ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਮੇਰੇ ਇਸ YouTube channel ਵਿੱਚ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਲੇਖ ਮੇਰਾ ਪੰਜਾਬ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲੀ ਲਾਈਨ ਹੈ, ਮੇਰਾ ਪੰਜਾਬ ਇੱਕ ਸੁੰਦਰ ਰਾਜ ਹੈ। ਮੇਰਾ ਪੰਜਾਬ ਇੱਕ ਸੁੰਦਰ ਰਾਜ ਹੈ। ਇਸ ਤੋਂ ਅਗਲੀ ਦੂਸਰੀ ਲਾਈਨ ਹੈ, ਇਹ ਭਾਰਤ ਦੇ ਉੱਤਰੀ ਹਿੱਸੇ ਵਿੱਚ ਸਥਿਤ ਹੈ। ਇਹ ਭਾਰਤ ਦੇ ਉੱਤਰੀ ਹਿੱਸੇ ਵਿੱਚ ਸਥਿਤ ਹੈ। ਇਸ ਤੋਂ ਅਗਲੀ ਤੀਸਰੀ ਲਾਈਨ ਹੈ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ। ਇਸ ਤੋਂ ਅਗਲੀ ਚੌਥੀ ਲਾਈਨ ਹੈ, ਪੰਜਾਬ ਨੂੰ ਖੇਤਾਂ ਦਾ ਰਾਜ ਵੀ ਕਿਹਾ ਜਾਂਦਾ ਹੈ। ਪੰਜਾਬ ਨੂੰ ਖੇਤਾਂ ਦਾ ਰਾਜ ਵੀ ਕਿਹਾ ਜਾਂਦਾ ਹੈ। ਇਸ ਤੋਂ ਅਗਲੀ ਪੰਜਵੀਂ ਲਾਈਨ ਹੈ, ਇੱਥੋਂ ਦੇ ਲੋਕ ਬਹੁਤ ਮਿਹਨਤੀ ਹਨ। ਇੱਥੋਂ ਦੇ ਲੋਕ ਬਹੁਤ ਮਿਹਨਤੀ ਹਨ। ਇਸ ਤੋਂ ਅਗਲੀ ਛੇਵੀਂ ਲਾਈਨ ਹੈ, ਪੰਜਾਬ ਦੀ ਮੁੱਖ ਭਾਸ਼ਾ ਪੰਜਾਬੀ ਹੈ। ਪੰਜਾਬ ਦੀ ਮੁੱਖ ਭਾਸ਼ਾ ਪੰਜਾਬੀ ਹੈ। ਇਸ ਤੋਂ ਅੱਗੇ ਸੱਤਵੀਂ ਲਾਈਨ ਹੈ, ਇੱਥੋਂ ਦਾ ਮੁੱਖ ਧਰਮ ਸਿੱਖ ਧਰਮ ਹੈ। ਇੱਥੋਂ ਦਾ ਮੁੱਖ ਧਰਮ ਸਿੱਖ ਧਰਮ ਹੈ। ਇਸ ਤੋਂ ਅੱਗੇ ਅੱਠਵੀਂ ਲਾਈਨ ਹੈ, ਪੰਜਾਬ ਵਿੱਚ ਬਹੁਤ ਸਾਰੇ ਗੁਰਦੁਆਰੇ ਹਨ। ਪੰਜਾਬ ਵਿੱਚ ਬਹੁਤ ਸਾਰੇ ਗੁਰਦੁਆਰੇ ਹਨ। ਇਸ ਤੋਂ ਅੱਗੇ ਨੌਵੀਂ ਲਾਈਨ ਹੈ, ਸ਼੍ਰੀ ਹਰਿਮੰਦਰ ਸਾਹਿਬ ਸਭ ਤੋਂ ਪ੍ਰਸਿੱਧ ਗੁਰਦੁਆਰਾ ਹੈ। ਸ਼੍ਰੀ ਹਰਿਮੰਦਰ ਸਾਹਿਬ ਸਭ ਤੋਂ ਪ੍ਰਸਿੱਧ ਗੁਰਦੁਆਰਾ ਹੈ। ਇਸ ਤੋਂ ਅੱਗੇ 10ਵੀਂ ਲਾਈਨ ਹੈ, ਪੰਜਾਬ ਦੇ ਲੋਕ ਭੰਗੜਾ ਅਤੇ ਗਿੱਧਾ ਨਾਚ ਨੱਚਣ ਵਿੱਚ ਮਾਹਿਰ ਹੁੰਦੇ ਹਨ। ਪੰਜਾਬ ਦੇ ਲੋਕ ਭੰਗੜਾ ਅਤੇ ਗਿੱਧਾ ਨਾਚ ਨੱਚਣ ਵਿੱਚ ਮਾਹਿਰ ਹੁੰਦੇ ਹਨ। ਇਸ ਤੋਂ ਅਗਲੀ 11ਵੀਂ ਲਾਈਨ ਹੈ, ਇੱਥੋਂ ਦੀ ਸੱਭਿਆਚਾਰਕ ਵਿਰਾਸਤ ਬਹੁਤ ਗੰਭੀਰ ਹੈ। ਇੱਥੋਂ ਦੀ ਸੱਭਿਆਚਾਰਕ ਵਿਰਾਸਤ ਬਹੁਤ ਗੰਭੀਰ ਹੈ। ਇਸ ਤੋਂ ਅੱਗੇ 12ਵੀਂ ਲਾਈਨ ਹੈ, ਪੰਜਾਬ ਦੇ ਮੁੱਖ ਤਿਉਹਾਰ ਲੋਹੜੀ, ਬਸੰਤ ਅਤੇ ਵਿਸਾਖੀ ਹਨ। ਪੰਜਾਬ ਦੇ ਮੁੱਖ ਤਿਉਹਾਰ ਲੋਹੜੀ, ਬਸੰਤ ਅਤੇ ਵਿਸਾਖੀ ਹਨ। ਇਸ ਤੋਂ ਅਗਲੀ 13ਵੀਂ ਲਾਈਨ ਹੈ, ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ। ਪੰਜਾਬ ਦੀ ਧਰਤੀ ਬਹੁਤ ਉਪਜਾਊ ਹੈ। ਇਸ ਤੋਂ ਅੱਗੇ 14ਵੀਂ ਲਾਈਨ ਹੈ, ਇੱਥੇ ਕਣਕ, ਝੋਨੇ ਅਤੇ ਮੱਕੀ ਆਦਿ ਦੀ ਖੇਤੀ ਕੀਤੀ ਜਾਂਦੀ ਹੈ। ਇੱਥੇ ਕਣਕ, ਝੋਨੇ ਅਤੇ ਮੱਕੀ ਆਦਿ ਦੀ ਖੇਤੀ ਕੀਤੀ ਜਾਂਦੀ ਹੈ। ਇਸ ਤੋਂ ਅੱਗੇ 15ਵੀਂ ਲਾਈਨ ਹੈ, ਪੰਜਾਬ ਦੇ ਲੋਕ ਮਿੱਠੇ ਸੁਭਾਅ ਵਾਲੇ ਹੁੰਦੇ ਹਨ। ਪੰਜਾਬ ਦੇ ਲੋਕ ਮਿੱਠੇ ਸੁਭਾਅ ਵਾਲੇ ਹੁੰਦੇ ਹਨ। ਇਸ ਤੋਂ ਅੱਗੇ 16ਵੀਂ ਲਾਈਨ ਹੈ, ਪੰਜਾਬ ਵਿੱਚ ਕਈ ਇਤਿਹਾਸਿਕ ਥਾਵਾਂ ਹਨ। ਪੰਜਾਬ ਦੇ ਵਿੱਚ ਕਈ ਇਤਿਹਾਸਿਕ ਥਾਵਾਂ ਹਨ। ਇਸ ਤੋਂ ਅਗਲੀ 17ਵੀਂ ਲਾਈਨ ਹੈ, ਇੱਥੋਂ ਦੀ ਜਨਤਾ ਹਮੇਸ਼ਾ ਆਪਣੇ ਹੱਕਾਂ ਲਈ ਲੜਦੀ ਰਹੀ ਹੈ। ਇੱਥੋਂ ਦੀ ਜਨਤਾ ਹਮੇਸ਼ਾ ਆਪਣੇ ਹੱਕਾਂ ਲਈ ਲੜਦੀ ਰਹੀ ਹੈ। ਇਸ ਤੋਂ ਅਗਲੀ 18ਵੀਂ ਲਾਈਨ ਹੈ, ਮੈਨੂੰ ਆਪਣਾ ਪੰਜਾਬ ਬਹੁਤ ਪਿਆਰਾ ਲੱਗਦਾ ਹੈ। ਮੈਨੂੰ ਆਪਣਾ ਪੰਜਾਬ ਬਹੁਤ ਪਿਆਰਾ ਲੱਗਦਾ ਹੈ। ਇਸ ਤੋਂ ਅਗਲੀ 19ਵੀਂ ਲਾਈਨ ਹੈ, ਇੱਥੋਂ ਦੇ ਲੋਕ ਬਹੁਤ ਬਹਾਦਰ ਹੁੰਦੇ ਹਨ। ਇੱਥੋਂ ਦੇ ਲੋਕ ਬਹੁਤ ਬਹਾਦਰ ਹੁੰਦੇ ਹਨ। ਇਸ ਤੋਂ ਅਗਲੀ ਤੇ ਆਖਰੀ ਲਾਈਨ ਹੈ, ਸਾਨੂੰ ਆਪਣੇ ਪੰਜਾਬ ਨੂੰ ਹਮੇਸ਼ਾ ਸਾਫ਼ ਤੇ ਸੁੰਦਰ ਰੱਖਣਾ ਚਾਹੀਦਾ ਹੈ। ਸਾਨੂੰ ਆਪਣੇ ਪੰਜਾਬ ਨੂੰ ਹਮੇਸ਼ਾ ਸਾਫ਼ ਤੇ ਸੁੰਦਰ ਰੱਖਣਾ ਚਾਹੀਦਾ ਹੈ। ਬੱਚਿਓ, ਇਹ ਸੀਗੀ ਅੱਜ ਦੀ ਵੀਡੀਓ ਜਿਸ ਵਿੱਚ ਅਸੀਂ ਕੀਤਾ ਲੇਖ ਮੇਰਾ ਪੰਜਾਬ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।